ਇਹ ਚੱਲਿਆ ਹੋਊ ਬਾਈ ਸਾਰਾ ਹੀ 1000 ਘੰਟਾ ਚੱਲਿਆ ਹੋਊ।
1000 ਘੰਟਾ।
ਹਾਂਜੀ ਹਾਂਜੀ, ਹਰਿਆਣਾ ਨੰਬਰ ਹੈਗਾ, 8 ਮਾਡਲ ਹੈਗਾ।
ਠੀਕ ਹੈ ਜੀ।
ਇਹ ਚੱਲਿਆ ਹੋਊ 400 ਘੰਟਾ ਚੱਲਿਆ ਜੀ ਸਾਰਾ ਹੀ। ਪਹਿਲੇ ਓਨਰ ਦਾ, ਨਾਲ ਦੀ ਟਾਇਰ ਨੇ, ਟਰੈਕਟਰ ਚੱਲਿਆ 750 ਘੰਟਾ ਜੀ।
ਚੱਲੇ ਕੁਛ ਘੰਟੇ ਨੇ।
ਬਸ ਵਧਾਈਆਂ ਦੀ ਚੱਲੇ ਹੋਏ ਨੇ ਜੀ।
ਲਓ ਵੀ ਮਿੱਤਰੋ, ਆਪਾਂ ਪਿੰਡ ਹੰਡਿਆਏ ਦੇ ਵਿੱਚ ਖੜੇ ਆ ਬਾਈ ਜੱਗੀ ਕੋਲੇ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। ਹਾਂਜੀ ਹਾਂਜੀ ਵੀਰੇ ਜੀ ਆਇਆਂ ਨੂੰ।
ਤੇ ਕਿੰਨੇ ਕੁ ਟਰੈਕਟਰ ਰੱਖਦੇ ਆ ਬਾਈ?
ਟਰੈਕਟਰ ਹੈਗੇ ਬਈ ਆਪਣੇ ਕੋਲ 10-11 ਟਰੈਕਟਰ ਹੁੰਦੇ ਨੇ ਜੀ।
10 11। ਤੇ ਲੋਕੇਸ਼ਨ ਕੀ ਪੈ ਜਾਂਦੀ ਆ ਬਾਈ ਆਪਣੀ?
ਹਾਂਜੀ ਹਾਂਜੀ ਹਾਂਜੀ। ਲੋਕੇਸ਼ਨ ਪਿੰਡ ਹੰਡਿਆਇਆ ਬਾਈ, ਕਾਮਦੇਵ ਗਊਸ਼ਾਲਾ ਜੀ, ਮਾਨਸਾ ਰੋਡ ਉੱਪਰ, ਉੱਥੇ ਸਿੱਧੀ ਸੜਕ ਸਿੰਗਲ ਸੜਕ ਆਉਂਦੀ ਹੈ ਸ਼ਮਸ਼ਾਨ ਘਾਟ ਦੇ ਨਾਲ ਦੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਗੇ ਤੁਹਾਡਾ ਟਰੈਕਟਰਾਂ ਦਾ?
ਆਪਣਾ ਮਕਾਨ ਆ ਜਾਂਦਾ ਉੱਪਰੀ ਸੜਕ ਦੇ ਟਰੈਕਟਰ ਖੜੇ ਹੁੰਦੇ ਨੇ ਬਾਈ।
ਠੀਕ ਹੈ ਜੀ।
ਹਾਂ, ਸਿੰਗਲ ਰੋਡ ਤੇ ਹੀ ਉੱਪਰ ਹੀ ਖੜੇ ਹੁੰਦੇ ਨੇ।
ਸਿੰਗਲ ਰੋਡ ਦੇ ਉੱਪਰ ਹੀ ਟਰੈਕਟਰ ਬਾਈਆਂ ਦੇ ਖੜਦੇ ਆ ਹਨਾ, ਘਰੀ ਬਾਈ ਕੰਮ ਕਰਦੇ ਨੇ।
ਹਾਂ, ਆਪਾਂ ਘਰੇ ਹੀ ਕੰਮ ਕਰਦੇ ਹਾਂ ਬਾਈ। ਹਾਂ ਹਾਂਜੀ ਹਾਂਜੀ।
ਤੇ ਬਾਈ ਜੀ ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਜੌਂਡੀਅਰ ਤੋਂ, ਕਾਲੇ ਢਿੱਡ ਵਾਲੇ ਤੋਂ। ਇਹਦੇ ਬਾਰੇ ਦੱਸੋ 5310 ਬਾਰੇ।
ਇਹ ਬਾਈ ਹਰਿਆਣਾ ਨੰਬਰ ਹੈਗਾ, 8 ਮਾਡਲ ਹੈਗਾ, ਡਿਸਟਰੀਬਿਊਟਰ ਹੈ ਨਹੀਂ ਇਹਦੇ, ਤੇ ਟੌਪ ਮਾਡਲ ਹੈ ਇਹ, ਊਂ ਕਿੱਲੀ ਲੱਗੀ ਵੀ ਆ ਇਹਦੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂ, ਟਾਇਰ ਹੈਗੇ ਨੇ ਇਹਦੇ 95 ਪੈਸੇ ਬਾਈ, ਡੈਕ ਡੁੱਕ ਲੱਗਿਆ ਵਾ, ਤੇ ਸਾਰਾ ਟਰੈਕਟਰ ਓਰੀਜਨਲ ਹੀ ਆ ਜੀ।
ਠੀਕ ਹੈ ਜੀ। ਸਾਰਾ ਰੇਨ ਵਾਲਾ।
ਹਾਂਜੀ ਹਾਂਜੀ ਹਾਂਜੀ।
ਇੰਜਨ ਗੇਅਰ ਤਾਂ ਕਿਵੇਂ ਆ?
ਓਕੇ ਆ ਬਾਈ, ਬਾਹ ਕੇ ਚਲਾ ਕੇ ਲੈ ਕੇ ਆਵੇ ਟਰੈਕਟਰ, ਕੋਈ ਗੱਲ ਚ।
ਬਾਹ ਕੇ ਤਸੱਲੀ ਕਰਕੇ।
ਹਾਂ ਹਾਂ, ਬਾਹ ਕੇ ਤਸੱਲੀ ਕਰਕੇ ਬਾਈ ਪੂਰੀ।
ਠੀਕ ਹੈ। ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਓਕੇ ਹੈ ਜਮਾ, ਤਸੱਲੀ।
ਹਾਂ ਓਕੇ, ਹਜੇ ਚਾਬੀ ਨਹੀਂ ਲੱਗੀ ਬਾਈ, ਕਿਤੇ ਵੀ ਚਾਬੀ ਲੱਗੀ ਨਹੀਂ ਟਰੈਕਟਰ ਨੂੰ, ਸਾਰਾ ਸੀਲਡ ਹੀ ਪਿਆ ਹਜੇ।
ਚਾਬੀ ਨਹੀਂ ਲੱਗੀ ਅਜੇ ਵੀ। ਠੀਕ ਹੈ, ਸਾਰਾ ਸੀਲਡ ਹੈ। ਠੀਕ ਹੈ।
ਹਾਂਜੀ ਹਾਂਜੀ।
ਮਾਡਲ ਕਿੰਨੇ ਆ ਗਿਆ ਭਰਾ ਇਹ?
ਮਾਡਲ 8 ਆ ਗਿਆ ਜੀ, ਇਹ 2008 ਮਾਡਲ ਆ ਜੀ।
8। ਤੇ ਰੇਟ
ਰੇਟ ਇਹਦਾ ਹੈਗਾ 4.5 ਲੱਖ ਰੁਪਈਆ ਜੀ।
4.5 ਲੱਖ ਰੁਪਇਆ।
ਹਾਂ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ, ਸ਼ੇਅਰ ਕਰਕੇ ਆਊ, ਉਹਦਾ ਮਾਨਤਾਨ ਫੁੱਲ ਕਰਾਂਗੇ ਜੀ।
ਜੇ ਫੁੱਲ ਮਾਨਤਾਨ।
ਹਾਂਜੀ, ਫੁੱਲ ਫੁੱਲ।
ਲਓ ਵੀ ਮਿੱਤਰੋ, ਫੁੱਲ ਮਾਨਤਾਨ ਹੋ ਜੇ ਤੁਸੀਂ ਆਪਣੀ ਵੀਡੀਓ ਸ਼ੇਅਰ ਕਰਕੇ ਆਉਣੇ ਹੋ।
ਹਾਂਜੀ ਹਾਂਜੀ
ਬਾਈਆਂ ਨੂੰ ਇੱਕ ਵਾਰ ਦਿਖਾ ਦਿਓ। ਮੂਹਰੇ ਆ ਗਿਆ 969 FE ਸਾਨ ਟਰੈਕਟਰ। ਬਾਈ ਦੱਸੀ ਕਰਾਂ ਇਹਦੇ ਬਾਰੇ।
ਹਾਂਜੀ ਹਾਂਜੀ। ਇਹ 22 ਮਾਡਲ ਆ ਗਿਆ ਜੀ, ਪੰਜਾਬ ਨੰਬਰ ਹੈ।
22 ਮਾਡਲ ਆ ਗਿਆ। ਹਾਂਜੀ
ਹਾਂਜੀ, ਪੰਜਾਬ ਨੰਬਰ ਹੈ। ਟਾਇਰ ਇਹਦੇ ਨਾਲ ਦੇ ਨੇ ਚਾਰੇ, ਤੇ 80 85 ਪੈਸੇ ਟਾਇਰ ਪਏ ਨੇ ਬਾਈ, ਤੇ ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ ਹਜੇ ਸਾਰਾ।
ਹਾਂਜੀ, ਠੀਕ ਹੈ ਜੀ। ਕਿੰਨੇ ਕਿੰਨੇ ਕੁ ਘੰਟੇ ਚੱਲਿਆ ਹੋਣਾ?
ਇਹ ਚੱਲਿਆ ਹੋਊ ਬਾਈ ਸਾਰਾ ਹੀ 1000 ਘੰਟਾ ਚੱਲਿਆ ਹੋਊ।
1000 ਘੰਟਾ।
ਹਾਂਜੀ ਹਾਂਜੀ, 1000 ਘੰਟਾ ਚੱਲਿਆ ਸਾਰੇ ਪੰਜਾਬ।
ਠੀਕ ਹੈ। 1000 ਘੰਟੇ 'ਚ ਤਾਂ ਕੁਝ ਹੁੰਦਾ ਵੀ ਨਹੀਂ ਟਰੈਕਟਰ ਨੂੰ।
ਕੁਛ ਨਹੀਂ ਹੁੰਦਾ ਜੀ, ਇਹ ਬਹੁਤ ਜ਼ਿਆਦਾ ਚੰਗਾ ਟਰੈਕਟਰ ਪਿਆ ਬਾਈ, ਇਹ ਖੁੱਲ੍ਹਦੇ ਹਿੱਸੇ ਵਾਲਾ ਟੌਪ ਮਾਡਲ ਹੈਗਾ, ਤੇ ਕਿਤੇ ਨਹੀਂ ਕਿਤੇ ਨਹੀਂ ਬਾਈ, ਬਾਹ ਕੇ ਚਲਾ ਕੇ ਚੈੱਕ ਕਰਕੇ ਲੈ ਕੇ ਜਾਵੇ ਬੰਦਾ, ਪੂਰੀ ਤਸੱਲੀ ਕਰਕੇ ਜੀ।
ਹਾਂ ਜੀ, ਠੀਕ ਹੈ ਜੀ। ਤੇ ਕੋਈ ਰੰਗ ਪੇਂਟ ਦੀ ਕਲਮ ਮਾੜੀ ਕਿਤੇ ਵੀ ਨਹੀਂ, ਤਸੱਲੀ ਕਰਕੇ। ਲੈਂਕਾਂ ਲੂੰਕਾਂ ਦਾ ਸਾਫ ਹੈ ਬਾਈ ਟਰੈਕਟਰ, ਅਲੱਗ ਤੋਂ ਕਲੱਚ ਵਾਲਾ।
ਹਾਂ ਹਾਂ, ਲੈਂਕਾਂ ਲੂੰਕਾਂ ਦਾ ਪੂਰਾ ਸਾਫ ਆ ਜੀ।
ਇੱਕ ਇਹ ਬੜੀਆਂ ਸਹੂਲਤਾਂ ਵਧੀਆ ਦੇਤੀਆਂ ਹਨਾ, ਜੇ ਕਿਸੇ ਨੇ ਪੀਟੀਓ ਸਾਫਟ ਦਾ ਗੇਅਰ ਪਾਉਣਾ ਅਲੱਗ ਤੋਂ ਕਲੱਚ ਦਿੱਤਾ, ਬਹੁਤ ਸੌਖਿਆ ਹੀ ਦੇਤੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਬਹੁਤ ਬਹੁਤ ਜ਼ਿਆਦਾ ਸੌਖਾ ਜੀ, ਕਲੱਚ ਰਲਾ ਰਹਿੰਦਾ ਜੀ ਇਹਦੇ ਨਾਲ।
ਹਾਂ ਹਾਂ, ਕਲੱਚ ਰੇਲਾ ਰਹਿੰਦਾ ਹੈ।
ਜਿਵੇਂ ਤੂੜੀ ਦਾ ਡੀਲ ਤੇ ਲਾਉਣਾ ਬੰਦੇ ਨੇ ਜਾਂ ਕੰਬਾਈਨ ਤੇ ਚੜਾਉਣਾ, ਉਹਦੇ ਕਲੱਚ ਅੱਗੇ ਟਾਈਟ ਹੋ ਜਾਂਦਾ ਸੀ, ਹੁਣ ਟਾਈਟ ਨਹੀਂ ਹੁੰਦਾ, ਉਹਦਾ ਕਲੱਚ ਅੱਡ ਕਰਕੇ ਤਾਂ ਰਲਾ ਰਹਿੰਦਾ ਜੀ।
ਹਾਂਜੀ ਹਾਂਜੀ, ਰੇਲਾ ਰਹਿੰਦਾ।
ਹਾਂਜੀ ਹਾਂਜੀ ਭਰਾ।
ਠੀਕ ਹੈ। ਤੇ ਇਹ ਮਾਡਲ ਕਿੰਨੇ ਆ ਗਿਆ ਸੀ ਭਰਾ?
ਮਾਡਲ 2022 ਆ ਗਿਆ ਜੀ ਇਹ।
ਤੇ ਰੇਟ?
ਰੇਟ ਇਹਦਾ ਹੈਗਾ ਜੀ 8 ਲੱਖ ਰੁਪਈਆ ਪੂਰਾ। ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ, ਉਹਦਾ ਪੂਰਾ ਫੁੱਲ ਮਾਨਤਾਨ ਕਰਾਂਗੇ ਆਪਾਂ ਜੀ।
ਹਾਂਜੀ, ਫੁੱਲ ਮਾਨਤਾਨ।
ਹਾਂਜੀ ਹਾਂਜੀ।
ਠੀਕ ਹੈ ਜੀ। ਮੂਹਰੇ ਆ ਗਿਆ ਕੁਬੋਟਾ 5502।
ਦੋ ਜੀ,
ਤੇ ਦੱਸੀ ਕਰਾਂ, ਇੰਨੇ ਨਵੇਂ ਨਵੇਂ ਖੜਾ ਰੱਖੇ ਨੇ, ਮੈਨੂੰ ਆ ਵਧਾਈਆਂ ਤੇ ਚੱਲੇ ਨੇ।
ਟੌਪ ਮਾਡਲ ਆ ਗਿਆ ਜੀ ਇਹ। ਹਾਂ, ਲੈਣੀ ਨਵਾਂ ਟਰੈਕਟਰ। ਹਾਂਜੀ ਹਾਂਜੀ, ਵਧਾਈਆਂ ਦੀ ਚੱਲੇ ਪਏ ਨੇ।
ਹਾਂ, ਠੀਕ।
ਬਾਕੀ ਰੱਖਦੀ ਨਵੇਂ ਟਰੈਕਟਰਾਂ ਜੀ, ਜ਼ਿਆਦਾ ਨਵੇਂ ਟਰੈਕਟਰ ਵਿਕਦੇ ਹੀ ਨਵਾਂ ਜੀ। ਅੱਜ ਕੱਲ੍ਹ ਹਰੇਕ ਜ਼ਿਮੀਂਦਾਰ ਸਿਆਣਾ ਹੋ ਗਿਆ ਜੀ, ਹਨਾ।
ਹਾਂ ਜੀ, ਹਾਂ, ਸਿਆਣਾ ਹੋ ਗਿਆ।
ਹਾਂਜੀ ਹਾਂਜੀ, ਅੱਲਾ ਦਾ ਨਵਾਂ।
ਤੇ
ਬਾਕੀ ਲੋਨ ਲਾਉਣ ਦੀ ਫੁੱਲ ਸਹੂਲਤ ਹੈਗੀ ਹੈ ਜੀ ਆਪਣੇ ਕੋਲੇ।
ਫੁੱਲ ਸਹੂਲਤ ਹੈ।
ਹਾਂਜੀ, ਅਸੀਂ ਵਿੱਚ ਵੀ ਕੱਟ ਲਾਂਗੇ ਬਾਈ ਟਰੈਕਟਰ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਹੋਵੇ ਵਿੱਚ ਕੱਟ ਲਾਂਗੇ, ਹਰਿਆਣਾ ਨੰਬਰ ਹੋਵੇ, ਪੰਜਾਬ ਹੋਵੇ।
ਠੀਕ ਹੈ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਕਿੰਨੇ ਕੁ ਘੰਟੇ ਚੱਲਿਆ ਹੋਣਾ?
ਹਾਂਜੀ ਹਾਂਜੀ।
ਇਹ ਚੱਲਿਆ 400 ਘੰਟਾ ਚੱਲਿਆ ਜੀ ਸਾਰਾ ਹੀ।
400 ਘੰਟਾ। ਹਜੇ ਨੰਬਰ ਪਲੇਟ ਵੀ ਮੈਨੂੰ ਲੱਗੀ ਨਹੀਂ, ਅਗਲੇ ਹੀ ਲਵਾਊਗਾ।
ਹਾਂਜੀ, ਰੀਜਨਲ ਲੱਗੀ ਨਹੀਂ ਹਜੇ। 2000, ਹਾਂਜੀ ਹਾਂਜੀ, 2022 ਮਾਡਲ ਹੈ ਜੀ ਇਹ।
ਹਾਰ ਤੇ ਫੁਲਕਾਰੀ ਦੇ ਦੋਗੇ
ਹਾਂਜੀ, ਨਾਲ ਦੇਵਾਂਗੇ ਜੀ ਪੂਰੀ।
ਪੂਰੀ?
ਹਾਂ, ਘਰੇ ਡੱਬਾ ਵੀ ਦੇਵਾਂਗੇ ਜੀ ਨਾਲ ਬਰਫੀ ਦਾ।
ਠੀਕ ਹੈ, ਬਰਫੀ ਦਾ ਡੱਬਾ ਵੀ ਬਾਈ ਦੇਣਗੇ।
ਹਾਂ, ਵੰਡ।
ਮੂਹਰਲੇ ਰੇਡੀਅਲ ਟਾਇਰ ਨੇ।
ਹਾਂਜੀ ਹਾਂਜੀ, ਮੂਹਰਲੇ ਰੇਡੀਅਲ ਟਾਇਰ ਨੇ ਜੀ।
ਤੇ 22 ਮਾਡਲ ਦਾ ਰੇਟ ਕਿੰਨਾ ਆ ਗਿਆ?
ਰੇਟ ਇਹਦਾ ਹੈਗਾ ਬਾਈ ਊਂ ਤਾਂ 7,65,000 ਆ, ਜਿਹੜੀ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਨੂੰ ਫੁੱਲ ਡਿਸਕਾਊਂਟ ਕਰ ਦਾਂਗੇ ਆਪਾਂ।
ਹਾਂਜੀ, ਫੁੱਲ ਡਿਸਕਾਊਂਟ।
ਹਾਂਜੀ, 15,000 ਲੈਸ ਕਰ ਦਾਂਗੇ ਜੀ।
ਲਓ 15,000 ਰੁਪਿਆ ਲੈਸ ਹੋਊ ਮਿੱਤਰੋ ਇਸ ਟਰੈਕਟਰ ਦੇ ਵਿੱਚੋਂ, 7.5 ਲੱਖ ਦੇ ਹੀ ਰਹਿ ਗਿਆ।
7.5 ਲੱਖ ਦਾ ਹੋ
ਤੇ ਮੂਹਰੇ ਆ ਗਿਆ 605 ਮਹਿੰਦਰਾ ਨੋਵੋ ਅਰਜਨ, ਇਹਦੇ ਬਾਰੇ ਦੱਸੀ ਬਈ।
ਹਾਂਜੀ ਹਾਂਜੀ, ਇਹ ਬਾਈ ਫਸਟ ਕੁਆਲਿਟੀ ਹੈ, ਪਹਿਲੇ ਓਨਰ ਦਾ, ਨਾਲ ਦੀ ਟਾਇਰ ਨੇ, ਟਰੈਕਟਰ ਚੱਲਿਆ 750 ਘੰਟਾ ਜੀ।
ਹਾਂਜੀ, 750 ਘੰਟਾ।
ਹਾਂਜੀ, 750 ਘੰਟਾ ਚੱਲਿਆ ਜੀ ਟਰੈਕਟਰ ਇਹ।
ਠੀਕ ਹੈ ਜੀ। ਸੱਤ
ਜਿਆਦੇ ਨਵਾਂ ਹੀ ਹਜੇ। ਆਹ ਦੇਖੋ ਜੀ, MRF ਲਿਖਿਆ ਨਹੀਂ ਟਾਇਰਾਂ ਤੋਂ।
ਲਿਹਾ ਨਹੀਂ ਹਜੇ, ਮਿਟਿਆ ਨਹੀਂ MRF।
ਹਾਂਜੀ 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 ਹਾਂਜੀ, ਸਰਵਿਸ ਹੋਈ ਖੜੀ ਹੈ ਜੀ ਟਰੈਕਟਰ ਦੀ।
ਠੀਕ ਹੈ, ਠੀਕ ਹੈ ਜੀ,
ਬਾਹ ਕੇ ਚਲਾ ਕੇ ਪੂਰਾ ਚੈੱਕ ਕਰਕੇ ਲੈ ਕੇ ਜਾਵੇ ਬੰਦਾ ਟਰੈਕਟਰ, ਪੂਰੀ ਤਸੱਲੀ ਕਰਕੇ ਜੀ।
ਤਸੱਲੀ ਕਰਕੇ। ਤੇ ਟਰੈਕਟਰ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜੇ ਆਪਾਂ ਟਰੈਕਟਰ ਦਿਖਾਈ ਜਾਂਦੇ ਆ ਬਿਨ ਸਾਤਰੀਆਂ ਤੋਂ, ਇਹਨਾਂ ਨਾਲ ਸਾਤਰੀ ਰੇਂਜ ਹੋ ਜੂ, ਸਾਤਰੀਆਂ ਮਿਲਣਗੀਆਂ ਮਿੱਤਰੋ।
ਛਤਰੀਆਂ ਮਿਲਣਗੀਆਂ ਜੀ, ਮਿਲਣਗੀਆਂ ਛਤਰੀਆਂ ਮਿਲਣਗੀਆਂ। ਹਾਂ, ਟਾਪ ਲਿੰਕ, ਡਰਾਈਵਰ, ਛਤਰੀ, ਸਾਰਾ ਸਮਾਨ ਮਿਲੂ ਜੀ, ਜਿਹੜਾ ਕੰਪਨੀ ਦਿੰਦੀ ਹੈ ਜੀ ਉਹੀ ਦੇਵਾਂਗੇ ਆਪਾਂ ਜੀ।
ਹਾਂਜੀ, ਠੀਕ ਹੈ ਜੀ, ਸਾਰਾ ਸਮਾਨ ਮਿਲੂਗਾ, ਉਹੀ ਨਾਲ ਮਿਲੂ ਬਾਈ ਜਿਹੜਾ ਕੰਪਨੀ ਦਿੰਦੀ ਆ ਬਾਈ।
ਹਾਂਜੀ ਹਾਂਜੀ,
ਜੇ ਕੰਪਨੀ ਨੇ ਚਾਬੀਆਂ ਚੁੱਬੀਆਂ ਦਿੱਤੀਆਂ ਹੋਈਆਂ ਮਾੜਾ ਮੋਟਾ ਉਹ ਵੀ ਦੇ ਦੋਗੇ?
ਕੋਈ ਗੱਲ ਨਹੀਂ, ਉਹ ਵੀ ਕਰ ਲਾਂਗੇ ਜੀ, ਉਹ ਵੀ ਹੋ ਜੂ, ਹੋ ਜੂ।
ਉਹ ਵੀ ਹੋ ਜਾਊਗਾ। ਤੇ 22 ਮਾਡਲ ਆ ਗਿਆ, ਰੇਟ
2022 ਮਾਡਲ ਹੈ। ਹਾਂਜੀ, ਇਹ ਰੇਟ ਇਹਦਾ 7,65,000, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਦਾ ਫੁੱਲ ਡਿਸਕਾਊਂਟ ਆ ਜੀ।
ਹਾਂ ਫੁੱਲ ਡਿਸਕਾਊਂਟ ਹੈ।
ਹਾਂਜੀ,
ਤੇ ਟਰੈਕਟਰ ਦੇਖ ਸਕਦੇ ਹੋ ਬਾਈ, ਐਨ ਸੀਸੇ ਵਾਂਗੂ ਚਮਕਦਾ, ਹਾਂ ਸੀਸੇ ਵਾਂਗੂ ਚਮਕਦਾ।
ਬਹੁਤ ਜ਼ਿਆਦਾ ਨਵਾਂ ਜੀ। ਆ ਲਾਈਟਾਂ ਲੂਟਾਂ ਦਿਖਾ ਮੂਹਰੋਂ ਬਾਈ ਨੂੰ।
ਤੇ ਅੱਗੇ ਆ ਗਿਆ ਸਾਨ ਟਰੈਕਟਰ 5620 ਨਿਊ ਹਾਲੈਂਡ, ਇਹਦੇ ਬਾਰੇ ਦੱਸੀ ਜਰਾ ਬਾਈ।
20 ਜੀ। ਹਾਂਜੀ ਹਾਂਜੀ, ਇਹ ਪਹਿਲੀ ਪਾਰਟੀ ਦਾ ਜੀ, ਪੰਜਾਬ ਨੰਬਰ ਹੈ, ਜ਼ਿਆਦਾ ਚੰਗਾ ਟਰੈਕਟਰ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਨਵਾਂ ਕਢਾਇਆ ਹੋਇਆ ਬੰਦੇ ਦਾ, ਪਹਿਲੀ ਫਸਟ ਓਨਰ ਹੈ।
ਇਹ ਟਰਬੋ ਚ ਆ ਗਏ ਹਨਾ, 65 HP ਚ।
ਇਹ ਟਰਬੋ 65 HP ਚ ਆ ਗਿਆ ਜੀ ਇਹ।
ਠੀਕ, ਹਾਂਜੀ, ਠੀਕ ਹੈ ਜੀ, ਮਿਲਦਾ ਨਹੀਂ।
ਹਾਂਜੀ, ਇਹ ਤਾਂ ਬੰਦ ਹੋ ਗਈ ਹੁਣ ਤਾਂ, CRD ਆਉਣ ਲੱਗ ਗਏ। ਵੈਸੇ ਤਾਂ ਇਹ ਬੰਦ ਹੀ ਹੋ ਗਈ ਹੁਣ ਤਾਂ, ਮਿਲਦਾ ਨਹੀਂ ਟਰੈਕਟਰ, ਬਹੁਤ ਘੱਟ ਟਰੈਕਟਰ ਨਿਕਲੇ ਨਹੀਂ ਨਵੇਂ ਇਹ, ਉਹਦੇ ਕਰਕੇ ਡਿਮਾਂਡ ਇਹਦੀ ਜ਼ਿਆਦਾ ਰਹਿੰਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਟਾਇਰ ਟੂਰ ਨਾਲ ਦੀਆਂ ਦਿਖਾ ਦੇ ਬਾਈ।
ਠੀਕ ਹੈ ਜੀ। ਕਿੰਨੇ ਕੁ ਪੈਸੇ ਪਏ ਹੋਣੇ ਟਾਇਰ?
ਟਾਇਰ ਪਏ ਨੇ ਜੀ ਟਰੈਕਟਰ ਦੇ 95 ਪੈਸੇ ਜੀ, 90 95 ਪੈਸੇ ਟਾਇਰ ਨਾਲ ਦੇ ਨੇ ਜੀ।
95 ਪੈਸੇ, 90 95 ਪੈਸੇ ਟਾਇਰ ਮਿੱਤਰੋ ਨਾਲ ਦੇ ਨੇ, ਹਾਰ ਟਰੈਕਟਰ ਦੇ ਪਾਇਆ ਹੋਇਆ।
ਪਾਇਆ ਪਿਆ ਖੜਾ ਜੀ।
ਫੁਲਕਾਰੀ ਦੀ ਜ਼ਰੂਰਤ, ਫੁਲਕਾਰੀ ਵੀ ਬਾਈ ਕਹਿੰਦੇ ਅਸੀਂ ਦੇ ਦਿਆਂਗੇ।
ਫੁਲਕਾਰੀ ਦੇ ਦਾਂਗੇ ਜੀ, ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਹੋ ਬਾਈ ਫੁਲਕਾਰੀ ਵੀ ਦੇ ਦਾਂਗੇ।
ਹਾਂ, ਕਨੋਪੀ ਵਗੈਰਾ ਲੱਗੀ ਆ, ਵੱਡੀਆਂ ਲਾਈਟਾਂ ਲੱਗੀਆਂ ਹੋਈਆਂ ਨੇ।
ਲੱਗੀ ਵੀ ਆ, ਲਾਈਟਾਂ ਲੂਟਾਂ ਲੱਗੀਆਂ ਵੀਆਂ ਨੇ ਬਾਈ।
ਤੇ 22 ਮਾਡਲ ਦਾ ਰੇਟ?
22 ਮਾਡਲ ਆ ਜੀ, ਪੰਜਾਬ ਨੰਬਰ, 12,85,000 ਰੇਟ ਆ। ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਪੂਰਾ ਫੁੱਲ ਡਿਸਕਾਊਂਟ ਕਰਾਂਗੇ ਜੀ।
ਹਾਂਜੀ, ਪੂਰਾ ਫੁੱਲ।
ਹਾਂ, 12.5 ਲੱਖ ਦਾ ਦੇ ਦਾਂਗੇ ਜੀ।
ਠੀਕ, 12.5 ਲੱਖ ਦਾ ਮਿੱਤਰੋ ਇਹ ਟਰੈਕਟਰ ਬਾਈ ਕਹਿੰਦਾ ਦੇ ਦਿਆਂਗੇ। ਤੇ ਅੱਗੇ ਫੇਰ ਹਾਲੈਂਡ ਆ ਗਿਆ 3730, ਸਾਰਿਆਂ ਦੀ ਹਾਰ ਪਾਏ ਪਏ ਨੇ।
ਹਾਰ ਤਾਂ ਫਿਰ ਬਾਈ ਐਂ ਦਾ ਅਗਲੇ ਨੂੰ ਲੋੜ ਨਾ ਪਵੇ,
ਇਹ ਤਾਂ ਮੈਨੂੰ ਆਏ ਲੱਗਦਾ ਵੀ ਚੱਲੀ ਕੁਛ ਘੰਟੇ ਨੇ ਵਧਾਈਆਂ ਤੇ।
ਬਸ ਵਧਾਈਆਂ ਦੀ ਚੱਲੇ ਵੇ ਨੇ ਜੀ। ਹਾਂਜੀ ਹਾਂਜੀ ਹਾਂਜੀ, ਤੇ ਵਿਆਹ ਵੂਹ ਵਗ ਜਾਂਦਾ, ਲੈ ਲੂ ਕੇ ਨਵਾਂ ਨਿਕਲਦਾ।
ਠੀਕ ਹੈ,
ਹਾਲੈਂਡ ਊਂ ਹੀ ਜ਼ਿਆਦਾ ਮਸ਼ਹੂਰ ਆਈ ਹੁਣ ਹਨਾ, ਵਿਆਹਾਂ ਸ਼ਾਦੀਆਂ 'ਚ ਲੱਗਦਾ ਹਾਲੈਂਡ ਹੀ ਚਾਹੀਦਾ ਆਪਾਂ ਨੂੰ।
ਠੀਕ ਹੈ ਜੀ,
ਜਿਵੇਂ ਅੱਗੇ ਸਕਾਰਪੀਓ ਗੱਡੀ ਭਾਲਦੇ ਸੀ ਲੋਕ, ਹੁਣ ਐਂ ਭਾਲਦੇ ਨੇ ਇਹਨੂੰ।
ਠੀਕ ਠੀਕ ਹੈ ਜੀ।
ਤੇ ਇਹ ਕਿੰਨੇ ਕੁ ਘੰਟੇ ਚੱਲਿਆ?
ਇਹ ਚੱਲਿਆ ਹੋਊ ਜੀ 800-900 ਘੰਟਾ ਜੀ।
800-900 ਘੰਟਾ।
ਹਾਂ, ਟਰੈਕਟਰ ਬਹੁਤ ਘੱਟ ਚੱਲੇ ਲੈਂਦੇ ਆ ਜੀ ਆਪਾਂ, ਫਸਟ ਓਨਰ ਲੈਂਦੇ ਆ ਜੀ, ਪਹਿਲੀ ਪਾਰਟੀ ਦੇ।
ਠੀਕ ਹੈ ਜੀ, ਠੀਕ ਹੈ ਜੀ। ਕਨੋਪੀ ਵਗੈਰਾ ਲੱਗੀ ਹੋਈ ਆ ਨਾ, ਤੇ ਲਿੰਕਾਂ ਲੁੰਕਾਂ ਦਾ ਐਨ ਸਾਫ਼ ਹੈ।
ਹਾਂ, ਕਨੋਪੀ ਲੱਗੀ ਹੋਈ ਆ ਜੀ, ਬਹੁਤ ਜ਼ਿਆਦਾ ਚੰਗਾ ਜੀ। ਇਹ ਟਾਇਰ ਇਹਦੇ 85 ਪੈਸੇ ਜੀ, 90 85 ਪੈਸੇ ਟਾਇਰ ਨਾਲ ਦੇ ਨੇ ਜੀ।
ਟਾਇਰਾਂ ਦੀ ਗੱਲ ਕੀਤੀ ਜਾਵੇ ਭਰਾ, 90 85 ਪੈਸੇ ਟਾਇਰ ਨੇ ਮਿੱਤਰੋ, ਹਨਾ, ਗੁੱਡੀਅਰ ਦੇ ਟਾਇਰ ਨੇ।
ਹਾਂਜੀ ਹਾਂਜੀ, ਗੁੱਡੀਅਰ ਦੇ ਟਾਇਰ ਨੇ ਜੀ, ਚਾਰੇ ਗੁੱਡੀਅਰ ਦੇ ਟਾਇਰ ਨੇ।
ਠੀਕ ਹੈ ਜੀ। ਤੇ ਮਾਡਲ ਇਹ ਕਿੰਨੇ ਆ ਗਿਆ ਸੀ?
ਮਾਡਲ ਇਹ ਬਈ ਮਾਰ ਕੇ ਸਾਰੇ 21 ਦੇ ਨੇ ਟਰੈਕਟਰ ਦੇ, ਕਾਪੀ 22 ਚ ਕਢਾਇਆ ਬੰਦੇ ਨੇ, 22 ਚ ਸੀਗਾ ਜੀ ਇਹ।
ਹਾਂਜੀ, 22 ਚ ਕਢਾਇਆ ਸੀ।
ਹਾਂਜੀ ਹਾਂਜੀ, 22 ਚ।
ਠੀਕ ਹੈ। ਤੇ Sangrur, ਠੀਕ ਹੈ ਜੀ।
ਸੰਗਰੂਰ ਨੰਬਰ ਆਈ, PV 13 local number ਆਈ ਇੱਥੇ। ਹਾਂਜੀ ਹਾਂਜੀ, ਸਪੈਸ਼ਲ ਐਡੀਸ਼ਨ ਆ ਗਿਆ ਜੀ ਇਹ।
ਤੇ ਰੇਟ ਫਿਰ ਇਹਦਾ? ਹਾਂਜੀ, ਜੂਜੀ ਗੇਅਰ ਵਾਲਾ।
ਰੇਟ, ਹਾਂ, ਜੂਜੀ ਗੇਅਰ ਵਾਲਾ। ਰੇਟ ਇਹਦਾ ਊਂ ਤਾਂ ਹੈਗਾ ਇਹਦਾ 7,85,000 ਰੁਪਈਆ ਬਾਈ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਉਹਨੂੰ ਆਪਾਂ 7.5 ਲੱਖ ਦਾ ਦੇ ਦਾਂਗੇ।
ਹਾਂਜੀ ਹਾਂਜੀ, 7.5 ਲੱਖ ਦਾ।
ਹਾਂਜੀ,
ਲਓ ਵੀ ਮਿੱਤਰੋ, ਇਹ ਸਪੈਸ਼ਲ ਐਡੀਸ਼ਨ 7.5 ਲੱਖ ਦਾ ਤੁਹਾਡੇ ਘਰ ਦਾ ਸ਼ਿੰਗਾਰ ਬਣ ਸਕਦਾ।
ਜਿਹੜਾ ਤੁਹਾਡੀ ਵੀਡੀਓ ਨੂੰ ਚੈਨਲ ਨੂੰ ਸ਼ੇਅਰ ਕਰਕੇ ਆਊਗਾ, ਸਬਸਕ੍ਰਾਈਬ ਤੇ ਉਹਨੂੰ ਆਪਾਂ ਫੁੱਲ ਡਿਸਕਾਊਂਟ ਕਰਤਾ ਜੀ।
ਹਾਂ ਹਾਂ, ਫੁੱਲ ਡਿਸਕਾਊਂਟ।
ਹਾਂਜੀ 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 ਬਾਈ,
ਠੀਕ ਹੈ ਜੀ। ਮੂਹਰੇ ਫੇਰ 56 20 ਆ ਗਿਆ, ਮੈਨੂੰ ਲੱਗਦਾ ਚੱਲਿਆ ਇਹ ਵੀ ਕੁਛ ਘੰਟੇ ਹੈ।
ਇਹ ਵੀ ਕੁਛ ਘੰਟੇ ਵਧਾਈਆਂ ਦੀ ਚੱਲਿਆ ਜੀ।
ਵਧਾਈਆਂ ਤੀ।
ਹਾਂਜੀ ਹਾਂਜੀ, ਵਧਾਈਆਂ ਦੀ ਚੱਲੇ ਪਏ ਨੇ ਜੀ, ਸਾਰੇ ਟਰੈਕਟਰ ਨਵੇਂ ਨੇ ਜੀ।
ਠੀਕ ਹੈ, ਸਾਰੇ ਟਰੈਕਟਰ ਬਿਲਕੁਲ ਨਵੇਂ ਨੇ, ਸ਼ੋਰੂਮ ਕੰਡੀਸ਼ਨ।
2022 ਮਾਡਲ ਇਹ ਆ ਗਿਆ ਜੀ।
ਠੀਕ ਹੈ ਜੀ। ਕਿੰਨੇ ਕੁ ਘੰਟੇ ਚੱਲਿਆ ਹੋਣਾ ਤਕਰੀਬਨ?
ਇਹ ਚੱਲਿਆ ਹੋਊ ਜੀ 750 ਘੰਟਾ ਜੀ।
750 ਘੰਟਾ।
ਹਾਂਜੀ ਹਾਂਜੀ,
ਲੱਗ ਤੋਂ ਕਲੱਚ ਵਾਲਾ 750 ਘੰਟਾ ਚੱਲਿਆ ਹੋਇਆ। ਕਨੋਪੀ ਵਗੈਰਾ ਰੇ ਨਾਲ ਲੱਗੀ ਹੋਈ ਹੈ ਕੰਪਨੀ ਦੀ।
ਲੱਗੀ ਵੀ ਹੈ ਜੀ।
ਤੇ ਟਾਇਰਾਂ ਟੂਰਾਂ ਦੀ ਗੱਲ ਕੀਤੀ ਜਾਵੇ, ਪੂਰੇ 4 ਵੀਲ ਚ ਆ ਗਿਆ ਇਹ।
ਹਾਂਜੀ ਹਾਂਜੀ ਹਾਂਜੀ, ਟਾਇਰ ਇਹਦੇ 90 ਪੈਸੇ ਨੇ ਜੀ, ਨਾਲ ਦੇ ਟਾਇਰ 90 ਪੈਸੇ ਨੇ ਬਾਈ।
ਹਾਂ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਬਹੁਤ ਜ਼ਿਆਦਾ ਚੰਗਾ ਟਰੈਕਟਰ ਆ ਜੀ।
4 ਵੀਲ ਚ ਹੈ, ਟਰਬੋ ਵਾਲਾ ਹੈ ਤੇ 22 ਮਾਡਲ ਹੈ।
ਹਾਂਜੀ, ਫਸਟ ਓਨਰ ਆ ਜੀ।
ਰੇਟ ਕਿੰਨਾ ਭਰਾ?
ਰੇਟ ਇਹਦਾ ਬਾਈ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਉਹਦੇ ਵਾਸਤੇ ਪੂਰਾ ਫੁੱਲ ਡਿਸਕਾਊਂਟ ਕਰਦੇ ਆ।
ਹਾਂਜੀ
ਰੇਟ ਆਊਗਾ 13 ਲੱਖ ਮੰਗਦੇ ਆ, 12.5 ਲੱਖ ਦਾ ਦੇ ਦਾਂਗੇ ਜੀ ਆਪਾਂ।
ਹਾਂਜੀ, 12.5 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ ਮੌਕੇ ਤੇ। ਟਰੈਕਟਰ ਚੰਗਾ। ਤੇ ਮੂਹਰੇ ਆ ਗਿਆ 3730 ਹਾਲੈਂਡ TX 2004 ਮਾਡਲ।
ਹਾਂ, 2004 model ਜੀ, ਟਾਇਰ ਚਾਰੇ ਨਵੇਂ ਨੇ ਜੀ, ਸੈਂਟਰ ਗੇਅਰ ਆ ਗਿਆ ਜੀ, ਖੁੱਲਿਆ ਹੈ ਨਹੀਂ ਇਹ, ਚਾਬੀ ਲੱਗੀ ਟਰੈਕਟਰ ਨੂੰ।
ਹਾਂਜੀ, ਸੈਂਟਰ ਗੇਅਰ ਆ ਗਿਆ ਇਹ।
ਹਾਂ, ਸੈਂਟਰ ਇਹਦਾ ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ। ਇਹ ਪਹਿਲੀਆਂ ਚ ਆਏ ਹੋਣੇ।
ਇਹ ਪਹਿਲੀਆਂ ਚ ਆਏ ਹੋਏ ਨੇ ਬਾਈ। ਹਾਂ, ਜਦੋਂ ਨੀਲਾ ਬੰਦ ਹੋਇਆ ਸੀ ਤਾਂ ਉਦੋਂ ਮੁੜ ਕੇ ਇਹ ਜਿਹੜਾ ਪਹਿਲਾਂ ਨੀਲਾ ਆਉਂਦਾ ਸੀਗਾ ਜ਼ਿਆਦੇ, ਫਿਰ ਇਹਨਾਂ ਨੇ ਇਹ ਕਲਰ ਕੱਢਿਆ ਸੀਗਾ ਜੀ।
ਹਾਂਜੀ,
ਹਾਂ, ਸੈਂਟਰ ਗੇਅਰ ਜੀ, ਇੰਜਨ ਗੇਅਰ ਦਾ ਪੱਕਾ ਜੀ, ਬਾਹ ਕੇ ਚਲਾ ਕੇ ਬੰਦਾ ਲੈ ਕੇ ਜਾਵੇ ਜੀ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿਵੇਂ ਆ ਇਹ ਟਰੈਕਟਰ? ਬਾਹ ਕੇ ਤਸੱਲੀ ਕਰਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ।
ਹਾਂ, ਡੰਡਾ ਡਰਾਈਵਰ ਸਾਤਰੀ ਨਾਲ ਆ ਜੀ ਇਹਦੇ।
ਸਾਤਰੀ ਡੰਡਾ ਫੱਟੀ ਡਰਾਈਵਰ ਨਾਲ ਹੈ।
ਹਾਂ ਹਾਂ, ਪੰਜਾਬ ਨੰਬਰ ਆ ਜੀ ਇਹ ਵੀ।
ਪੰਜਾਬ ਨੰਬਰ ਹੈ, ਪੰਜਾਬ ਨੰਬਰ ਹੈ।
ਹਾਂ, ਪੰਜਾਬ ਨੰਬਰ ਆ ਜੀ।
ਤੇ ਮਾਡਲ ਇਹ 4 ਆ ਗਿਆ ਸੀ। ਤੇ ਰੇਟ ਦੀ ਗੱਲ ਕਰੀਏ ਭਰਾ?
ਰੇਟ ਇਹਦਾ 3,30,000 ਆ ਜੀ। ਜਿਹੜਾ ਤੁਹਾਡੀ ਵੀਡੀਓ ਨੂੰ ਦੇਖ ਕੇ ਆਊਗਾ, ਚੈਨਲ ਸਬਸਕ੍ਰਾਈਬ ਕਰਕੇ ਆਊਗਾ, ਉਹਨੂੰ ਆਪਾਂ ਪੂਰਾ ਦੇ ਦਾਂਗੇ 3,15,000 ਦਾ।
ਹਾਂਜੀ, 3,15,000 ਦਾ ਟਰੈਕਟਰ ਇਹ ਮਿੱਤਰੋ ਬਣੂ। ਟਰੈਕਟਰ ਤੁਹਾਨੂੰ ਅਸੀਂ ਸਾਰੇ ਤਕਰੀਬਨ ਦਿਖਾਤੇ, ਠੀਕ ਹੈ, ਡਿਟੇਲ 'ਚ ਜਾਣਕਾਰੀ ਦਿੱਤੀ। ਪੂਰੀ ਵੀਡੀਓ ਦੇਖਿਓ, ਪੂਰੀ ਵੀਡੀਓ ਦੇਖ ਕੇ ਬਾਈਆਂ ਨਾਲ ਕੰਟੈਕਟ ਨੰਬਰ ਸਕਰੀਨ ਤੇ ਚੱਲੂਗਾ, ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ। ਬਾਈ ਕੰਟੈਕਟ ਨੰਬਰ ਕੀ ਹੈ?
95015 ਜੀ, 84066 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਹੈ।
ਹਾਂਜੀ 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 ਬਾਈ, ਸੋਨੂੰ ਜੀ ਆਇਆਂ ਨੂੰ ਭਰਾ।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ ਜੱਗੀ। ਹਾਂਜੀ,
ਤੇ ਆਪਣੇ ਕੋਲ ਟਰੈਕਟਰ ਆਉਂਦੇ ਜਾਂਦੇ ਰਹਿੰਦੇ ਨੇ, ਠੀਕ ਹੈ ਗੱਲ ਸਾਰੇ ਤੁਸੀਂ ਆਇਆ ਕਰੋ, ਵੀਡੀਓ ਬਣਾਇਆ ਕਰੋ, ਤੁਹਾਡੇ ਰਾਹੀਂ ਤਾਂ ਲੋਕਾਂ ਨੂੰ ਪਤਾ ਲੱਗੂ, ਚੈਨਲ ਹੋਊ ਹਨਾ ਜੀ, ਤੇ ਫੇਰ ਹੀ ਸਾਡੇ ਟਰੈਕਟਰ ਵਿਕਣਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ, ਜੀ ਆਇਆਂ ਨੂੰ ਭਰਾ ਜੀ।
ਠੀਕ ਹੈ ਜੀ। ਇੱਕ ਬਾਈਆਂ ਦਾ ਚੈਨਲ ਵੀ ਚੱਲਦਾ ਹੈ, ਉਹਦੇ ਬਾਰੇ ਵੀ ਤੁਸੀਂ ਮਾੜੀ ਜੀ ਜਾਣਕਾਰੀ ਦੇ ਦਿਓ ਕਿ ਕਿਸ ਕਿਸ ਨਾਂ ਤੇ ਚੱਲਦਾ।
ਹਾਂਜੀ ਹਾਂਜੀ, ਚੱਲਿਆ। ਹਾਂਜੀ ਹਾਂਜੀ, ਉਹ ਸਰਾਂ ਟਰੈਕਟਰ ਆ ਜੀ ਆਪਣਾ, ਸਰਾਂ ਟਰੈਕਟਰ ਚੈਨਲ ਚੱਲਦਾ ਜੀ।
ਹਾਂ, ਅੱਛਾ ਜੀ, ਸਰਾਂ ਟਰੈਕਟਰ ਸੇਲ ਪਰਚੇਜ ਵਾਲਿਆਂ ਤੇ ਤੁਸੀਂ ਮਾਰ ਕੇ ਸਰਚ ਬਾਈ, ਤੇ ਸਰਾਂ ਟਰੈਕਟਰ ਤੇ ਮਾਰ ਕੇ ਸਰਚ ਤੁਸੀਂ ਇਹ ਤੇ ਵੀ ਵੀਡੀਓ ਇਹਨਾਂ ਦੀਆਂ ਦੇਖ ਸਕਦੇ ਹੋ।
ਹਾਂਜੀ ਹਾਂਜੀ, ਹਾਂ, ਸਰਾਂ ਟਰੈਕਟਰ ਜੀ। ਹਾਂਜੀ ਹਾਂਜੀ
ਤੇ ਲਓ ਵੀ ਮਿੱਤਰੋ, ਬਹੁਤ ਬਹੁਤ ਧੰਨਵਾਦ ਬਾਈ। ਹਾਂ, ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।